ਦੋਸਤੋ, ਅਸੀਂ ਸਭ ਨੇ ਰਾਤ ਨੂੰ ਸੁੱਤੇ ਪੈਣ ਵੇਲੇ ਦਬਾਅ ਨੂੰ ਮਹਿਸੂਸ ਕੀਤਾ ਹੋਵੇਗਾ ਜਾਂ ਫਿਰ ਇਸ ਬਾਰੇ ਸੁਣਿਆ ਹੋਵੇਗਾ। ਆਮ ਲੋਕ ਇਸ ਨੂੰ ਭੂਤਾਂ ਜਾਂ ਆਤਮਾਵਾਂ ਦੇ ਨਾਲ ਜੋੜ ਲੈਂਦੇ ਆ। ਕੁਝ ਦੇਸ਼ਾਂ ਵਿੱਚ ਇਸ ਨੂੰ ਏਲੀਅਨਸ ਦੀਆਂ ਗਤੀਵਿਧੀਆਂ ਨਾਲ ਵੀ ਜੋੜਿਆ ਜਾਂਦਾ। ਚੀਨ ਦੀ ਇੱਕ ਯੂਨੀਵਰਸਿਟੀ ਵਿੱਚ ਛੇ ਸੌ ਵਿਦਿਆਰਥੀਆਂ ਤੇ ਹੋਏ ਇੱਕ ਸਰਵੇ ਵਿੱਚ ਸਾਹਮਣੇ ਆਇਆ ਕਿ ਤਰਾਨਵੇਂ ਪਰਸੈਂਟ ਵਿਦਿਆਰਥੀ ਇਸ ਤੋਂ ਜਾਣੂ ਨੇ ਤੇ ਸੈਂਤੀ ਪਰਸੈਂਟ ਵਿਦਿਆਰਥੀਆਂ ਨੇ ਇਸ ਨੂੰ ਮਹਿਸੂਸ ਕੀਤਾ ਹੈ। ਕੀ ਇਹ ਸੱਚਮੁੱਚ ਭੂਤ ਦਾ ਕੰਮ ਹੈ ਜਾਂ ਫਿਰ ਇਸ ਪਿੱਛੇ ਕੋਈ ਵਿਗਿਆਨਕ ਕਾਰਨ ਹੈ? ਆਓ ਇਹਦੇ ਬਾਰੇ ਦੇ ਵਿੱਚ ਅੱਜ ਜਾਣਦੇ ਹਾਂ। ਮਨੁੱਖੀ ਨੀਂਦ ਦਾ ਇੱਕ ਤਿਹਾਈ ਭਾਗ ਰੈਮ ਨੀਂਦ ਦਾ ਹੁੰਦਾ ਹੈ। ਇਹ ਨੀਂਦ ਦੀ ਕਿਸਮ ਹੈ ਰੈਪਿਡ ਆਈ ਮੂਵਮੈਂਟ। ਇਹ ਉਹ ਅਵਸਥਾ ਹੈ ਜਦੋਂ ਸਾਨੂੰ ਅਕਸਰ ਸੁਪਨੇ ਆਉਂਦੇ ਹਨ। ਇਸ ਅਵਸਥਾ ਦੌਰਾਨ ਸਾਡੇ ਦਿਮਾਗ ਦਾ ਇੱਕ ਖਾਸ ਭਾਗ ਚੇਤਨ ਰਹਿੰਦਾ ਹੈ, ਪਰ ਸਾਡਾ ਸਰੀਰ ਇਸ ਪ੍ਰਤੀ ਕੋਈ ਕਿਰਿਆ ਨਹੀਂ ਕਰਦਾ, ਕਿਉਂਕਿ ਸਾਡੇ ਸਰੀਰ ਦੇ ਪੱਠੇ ਪੂਰੀ ਤਰ੍ਹਾਂ ਨਾਲ ਆਰਾਮ ਦੀ ਅਵਸਥਾ ਦੇ ਵਿੱਚ ਹੁੰਦੇ ਨੇ। ਸਾਡੀਆਂ ਜਿਹੜੀਆਂ ਮਸਲਜ਼ ਹੈਗੀਆਂ ਨੇ, ਪੂਰੀ ਤਰ੍ਹਾਂ ਨਾਲ ਸੁੱਤੀਆਂ ਪਈਆਂ ਹੁੰਦੀਆਂ ਨੇ। ਇਸ ਸਥਿਤੀ ਨੂੰ ਮਸਲ ਏਟੋਨੀਆ ਜਾਂ ਮਸਲ ਪੈਰਾਲਾਈਸਿਸ ਕਹਿੰਦੇ ਆ। ਦਿਮਾਗ ਨੂੰ ਮਾਸਪੇਸ਼ੀਆਂ ਦੀ ਇਸ ਵਿਰਾਮ ਸਥਿਤੀ ਦਾ ਪਤਾ ਨਾ ਲੱਗੇ, ਉਸ ਲਈ ਸਾਡੇ ਸਰੀਰ ਨੇ ਕੁਝ ਖਾਸ ਨਿਊਰਾਨ ਵਿਕਸਿਤ ਕੀਤੇ ਹੋਏ ਆ, ਜਿਨ੍ਹਾਂ ਦਾ ਕੰਮ ਦਿਮਾਗ ਤੱਕ ਇਹ ਸੰਕੇਤ ਪਹੁੰਚਾਉਣ ਤੋਂ ਰੋਕਣਾ ਹੁੰਦਾ ਕਿ ਮਾਸਪੇਸ਼ੀਆਂ ਜਾਂ ਸਰੀਰ ਕੋਈ ਪ੍ਰਤੀਕਿਰਿਆ ਨਹੀਂ ਕਰ ਰਿਹਾ। ਇਸੇ ਤਰ੍ਹਾਂ ਕੁਝ ਨਿਊਰਾਨ ਸਰੀਰ ਨੂੰ ਦਿਮਾਗ ਦੇ ਸੰਕੇਤ ਮੰਨਣ ਤੋਂ ਰੋਕ ਰਹੇ ਹੁੰਦੇ ਹਨ, ਤਾਂ ਜੋ ਸਰੀਰ ਨੂੰ ਪੂਰੀ ਤਰ੍ਹਾਂ ਨਾਲ ਆਰਾਮ ਮਿਲ ਸਕੇ। ਤਾਂ ਹੀ ਅਸੀਂ ਸੁਪਨੇ ਵਿੱਚ ਦਿਖਾਈ ਦੇ ਰਹੀ ਗਤੀਵਿਧੀ ਲਈ ਸਰੀਰਕ ਪ੍ਰਤੀਕਿਰਿਆ ਨਹੀਂ ਕਰਦੇ। ਬਹੁਤ ਜ਼ਿਆਦਾ ਤਣਾਅ ਹੋਵੇ ਜਾਂ ਫਿਰ ਇੱਕ ਖਾਸ ਦਿਮਾਗੀ ਬਿਮਾਰੀ ਦੇ ਚੱਲਦੇ ਇਹ ਨਿਊਰਾਨ ਦਿਮਾਗ ਤੱਕ ਪਹੁੰਚਣ ਵਾਲੇ ਸੰਕੇਤਾਂ ਨੂੰ ਰੋਕਣ ਤੋਂ ਅਸਮਰਥ ਹੋ ਜਾਂਦੇ ਨੇ। ਭਾਵ ਉਦੋਂ ਜਿਹੜੇ ਸਿਗਨਲਸ ਹੈਗੇ ਨੇ, ਉਹ ਪਹੁੰਚਣ ਲੱਗ ਜਾਂਦੇ ਨੇ ਤੇ ਨੀਂਦ ਦੀ ਹਾਲਤ ਵਿੱਚ ਸਾਡੇ ਦਿਮਾਗ ਨੂੰ ਪਤਾ ਲੱਗ ਜਾਂਦਾ ਕਿ ਸਰੀਰ ਉਸ ਪ੍ਰਤੀ ਕੋਈ ਹਰਕਤ ਨਹੀਂ ਕਰ ਰਿਹਾ। ਇਸ ਦੌਰਾਨ ਦਿਮਾਗ ਪੂਰਾ ਜ਼ੋਰ ਲਗਾ ਕੇ ਸਰੀਰ ਤੋਂ ਹਰਕਤ ਦੀ ਉਮੀਦ ਕਰਦਾ ਹੈ, ਪਰ ਆਰਾਮ ਅਵਸਥਾ ਵਿੱਚ ਹੋਣ ਕਾਰਨ ਮਸਲਸ ਕੋਈ ਹਰਕਤ ਨਹੀਂ ਕਰਦੀਆਂ। ਦਿਮਾਗ ਅਰਧ ਚੇਤਨ ਅਵਸਥਾ ਵਿੱਚ ਆਪਣੀ ਇਕੱਠੀ ਕੀਤੀ ਜਾਣਕਾਰੀ ਵਿੱਚੋਂ ਇਸ ਦਾ ਕਾਰਨ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਨੂੰ ਇਸ ਦਾ ਕਾਰਨ ਭੂਤ, ਆਤਮਾ, ਏਲੀਅਨ ਜਾਂ ਕਈ ਵਾਰ ਕਿਸੇ ਜਾਨਵਰ ਦੁਆਰਾ ਸਰੀਰ ਦੱਬਿਆ ਹੋਇਆ ਲੱਗਦਾ ਹੈ ਤੇ ਉਦੋਂ ਲੱਗਦਾ ਹੈ ਕਿ ਮੈਨੂੰ ਕੋਈ ਦਬਾਅ ਪਿਆ ਹੋਇਆ ਹੈ। ਜੇ ਕੋਈ ਭੂਤ ਜਾਂ ਆਤਮਾ ਦਾ ਕੰਮ ਨਹੀਂ, ਇਹ ਸਰੀਰ ਦੀ ਇੱਕ ਖਾਸ ਹਾਲਤ ਹੈ ਜੋ ਸਰੀਰ ਨੇ ਖੁਦ ਨੂੰ ਆਰਾਮ ਦੇਣ ਲਈ ਤਿਆਰ ਕੀਤੀ ਹੁੰਦੀ ਆ। ਇੱਥੇ ਹੁਣ ਇਹ ਸਾਡਾ ਫਰਜ਼ ਬਣਦਾ ਹੈ ਕਿ ਲੋਕਾਂ ਨੂੰ ਇਸ ਬਾਰੇ ਅਸੀਂ ਜਾਗਰੂਕ ਕਰੀਏ, ਤਾਂ ਜੋ ਲੋਕ ਬਾਬਿਆਂ ਦੇ ਚੱਕਰਾਂ ਵਿੱਚੋਂ ਨਿਕਲ ਕੇ ਵਿਗਿਆਨ ਨਾਲ ਜੁੜਨ ਤੇ ਹਰੇਕ ਵਰਤਾਰੇ ਨੂੰ ਵਿਗਿਆਨਕ ਨਜ਼ਰੀਏ ਤੋਂ ਸਮਝਣ ਦੀ ਕੋਸ਼ਿਸ਼ ਕਰਨ।